ਹਾਂਜੀ, ਕਹਿੰਦੀ ਵੀ ਮੈਂ ਉਹ ਬਾਬੇ ਦੀ ਫੈਨ ਆ ਜਿਹੜਾ ਇਕੱਤੀਆਂ ਦੇਸ਼ਾਂ ਵਿੱਚ ਬੈਨ ਆ। ਅੱਜ ਗੱਲ ਕਰਾਂਗੇ Osho ਦੀ। ਬਹੁਤ ਨੇ ਨਾਂ ਸੁਣਿਆ ਹੀ ਹੋਣਾ Osho ਦਾ। ਮੈਂ Osho ਦੀ ਪਹਿਲੀ ਕਿਤਾਬ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੰਡੀਆ ਤੋਂ ਮੰਗਵਾਈਆਂ ਸੀ ਇਹਦੀਆਂ ਚਾਰ ਕਿਤਾਬਾਂ। ਕਿਤਾਬਾਂ ਇਹਦੀਆਂ ਲਗਭਗ ਬਹੁਤ ਨੇ, ਕਿਉਂਕਿ ਆਪ ਵੀ ਇਸ ਬੰਦੇ ਨੇ ਦਸ ਹਜ਼ਾਰ ਤੋਂ ਵੱਧ ਕਿਤਾਬ ਪੜ੍ਹੀ ਹੋਣੀ ਆ, ਬਹੁਤ ਜ਼ਿਆਦਾ ਕਿਤਾਬ ਪੜ੍ਹੀ ਸੀ। ਇਹਦੇ ਪਿਓ ਦੇ ਆਖਣ ਮੁਤਾਬਕ ਕਹਿੰਦਾ ਵੀ ਸਾਡੇ ਘਰ ਦੇ ਵਿੱਚ ਲਾਇਬ੍ਰੇਰੀ ਹੁੰਦੀ ਸੀ, ਕਹਿੰਦਾ ਉਹ ਤੋਂ ਬਾਅਦ ਕਹਿੰਦਾ ਇੰਨੀਆਂ ਕਿਤਾਬਾਂ ਆ ਗਈਆਂ, ਕਹਿੰਦਾ ਸਾਡਾ ਘਰ ਲਾਇਬ੍ਰੇਰੀ 'ਚ ਰਹਿਣ ਲੱਗ ਗਿਆ। ਇੰਨੀਆਂ ਕਿਤਾਬਾਂ ਪੜ੍ਹਨ ਦਾ ਸ਼ੌਕੀਨ ਸੀ ਇਹ ਬੰਦਾ Osho। Osho ਦੀ ਜਦੋਂ ਮੈਂ ਪਹਿਲੀ ਕਿਤਾਬ ਪੜ੍ਹੀ ਸੰਭੋਗ ਤੋਂ ਸਮਾਧੀ ਤੱਕ, ਇਹਦੀਆਂ ਜਿਹੜੀਆਂ ਮਤਲਬ ਇਹਦੀਆਂ ਭਗਤੀ ਕਰਨ ਦੇ ਜਿਹੜੇ ਨਿਯਮ, ਭਗਤੀ ਕਿੱਦਾਂ ਕਰੀਦੀਆਂ, ਸਾਹ ਰੋਕਣ ਦੀਆਂ ਤਕਨੀਕਾਂ, ਉਹ ਟੈਕਨੀਕਸ ਮੈਂ ਵੀ ਦੇਖੀਆਂ ਸੀ ਜੋ ਕਿ ਜੇ ਹਰ ਇੱਕ ਬੰਦੇ ਨੂੰ ਪਤਾ ਹੀ ਹੁੰਦਾ Osho ਦਾ। ਪਰ ਅੱਜ ਤੁਹਾਨੂੰ Osho ਦਾ ਆਪਾਂ ਜਨਮ ਚਲੋ ਤਾਂ ਦੱਸਾਂਗੇ ਮੋਟੀਆਂ-ਮੋਟੀਆਂ। ਅਸਲੇ ਬੰਦੇ ਦੇ ਕਾਰਨਾਮੇ, ਬੰਦਾ ਕਿਹੋ ਜਿਹਾ ਸੀ, ਗੁਰੂ ਨਾਨਕ ਪਾਤਸ਼ਾਹ ਨੂੰ ਲੈ ਕੇ ਬੰਦੇ ਦਾ ਵਿਜ਼ਨ ਕੀ ਸੀ, ਮਹਾਤਮਾ ਬੁੱਧ ਨੂੰ ਲੈ ਕੇ ਕੀ ਗੱਲਾਂ ਕਰਦੇ ਸੀਗੇ ਇਹ। ਤੇ ਮੈਂ ਪਰਸਨਲੀ ਮੰਨਦਾ ਇਸ ਨੂੰ ਵੀ ਇਹ ਨਾਰਮਲ ਜਾਂ ਆਮ ਇਨਸਾਨ ਨਹੀਂ ਸੀਗਾ, ਇਹ ਨੈਕਸਟ ਲੈਵਲ ਸੀ। ਆਖਰਕਾਰ ਇੱਕ ਮੈਨੂੰ ਇਹ ਵੀ ਫੀਲ ਹੁੰਦਾ ਵੀ ਜਿਹੜੀ ਸ਼ੀਲਾ ਸੀਗੀ, ਇੱਕ ਜਨਾਨੀ ਆਈ, ਉਹ ਉਸਨੇ ਸਾਰਾ ਕੁਝ ਖਤਮ ਕੀਤਾ ਜਦੋਂ ਇਹ ਮੌਨ ਵਰਤ ਦੇ ਵਰਤ ਦੇ ਵਿੱਚ ਸੀ। ਇਹ ਬੰਦਾ ਮੈਨੂੰ ਉਸ ਹੱਦ ਤੱਕ ਗਲਤ ਨਹੀਂ ਲੱਗਦਾ। ਚਲੋ ਠੀਕ ਆ, ਆਪਾਂ ਸਾਰੀ ਗੱਲਬਾਤ ਕਰਾਂਗੇ, ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ। ਕੱਲੀ ਬਾਇਓਗ੍ਰਾਫੀ ਜਾਂ ਆਪਾਂ Osho ਬਾਰੇ ਨਹੀਂ ਦੱਸਣਾ, ਇਹ ਕ੍ਰਾਈਮ ਸਟੋਰੀ ਵਾਂਗੂ ਦੱਸਣਾ। ਕਿਉਂਕਿ ਕ੍ਰਾਈਮ ਸਟੋਰੀ ਕਿਵੇਂ? ਕਿਉਂਕਿ ਜਦੋਂ ਇਸ ਬੰਦੇ ਦੀ ਮੌਤ ਹੋ ਜਾਂਦੀ ਆ ਤਾਂ ਮੌਤ ਤੋਂ ਬਾਅਦ ਜਿਹੜੇ ਡਾਕਟਰ ਇਹਦਾ ਬਿਆਨ ਦਿੰਦਾ, ਹਲਫੀ ਹਲਫਨਾਮਾ, ਉਹਦੇ 'ਚ ਲਿਖਿਆ ਜਾਂਦਾ, ਜਿਹੜੀਆਂ ਉਹਦੇ 'ਚ ਗੱਲਾਂ ਆਉਂਦੀਆਂ ਨੇ ਉਹ ਖੁੱਲ੍ਹ ਕੇ ਉੱਥੋਂ ਸਿੱਧ ਸਿੱਧ ਹੁੰਦਾ ਵੀ ਇਸ ਦੀ ਮੌਤ ਨਹੀਂ ਹੋਈ ਸੀ, ਇਸ ਨੂੰ ਮਰਵਾਇਆ ਗਿਆ ਸੀ। ਪਰ ਇਹਦੇ ਭਗਤ ਤਾਂ ਇਹ ਕਹਿੰਦੇ ਨੇ ਵੀ Osho ਨਾ ਤਾਂ ਕਦੇ ਜੰਮਿਆ ਤੇ ਨਾ ਕਦੇ ਮਰਿਆ। ਪਰ ਆਪਾਂ ਬਾਈ ਦੇ ਭਗਤ ਨਹੀਂ ਹੈਗੇ ਤੇ ਆਪਾਂ ਇੱਕ ਨਿਊਟਰਲ ਹੋ ਕੇ ਤੁਹਾਨੂੰ ਅੱਜ ਗੱਲ ਦੱਸਦੇ ਵੀ Osho ਕੌਣ ਸੀ। ਗਿਆਰਾਂ ਨਵੰਬਰ ਉੱਨੀ ਸੌ ਇੱਕੀ ਦੇ ਦਿਨ ਮੱਧ ਪ੍ਰਦੇਸ਼ ਦੇ ਵਿੱਚ ਜਨਮ ਹੁੰਦਾ, ਗਰੀਬ ਪਰਿਵਾਰ ਦੇ ਵਿੱਚ ਜਨਮ ਹੁੰਦਾ Osho ਦਾ। ਬਚਪਨ ਦਾ ਨਾਮ ਕੁਝ ਹੋਰ ਹੁੰਦਾ, Osho ਇਹ ਬਾਅਦ ਚ ਰੱਖਦਾ। ਸੋ ਚੰਦਰ ਮੋਹਨ ਜੈਨ ਇਹਦਾ ਜਨਮ ਦਾ ਨਾਮ ਸੀਗਾ, ਉਹ ਤੋਂ ਬਾਅਦ Osho ਬਣਿਆ। Osho ਤੱਕ ਦਾ ਸਫ਼ਰ ਕਿਵੇਂ ਰਿਹਾ? ਚਲੋ ਜੀ, ਬਚਪਨ ਦੇ ਵਿੱਚ ਹੁਸ਼ਿਆਰ ਤੇ ਅਰਥ ਸ਼ਾਸਤਰ ਨੂੰ ਚੁਣਨ ਵਾਲਾ, ਮਤਲਬ ਫਿਲਾਸਫੀ ਫਿਲਾਸਫੀ ਪੜ੍ਹਨ ਦਾ ਵਿਸ਼ਾ ਇਹਨੇ ਚੁਣਿਆ ਸੀਗਾ। ਪਹਿਲਾਂ ਆਪਦੇ ਪਿੰਡੋਂ ਕਾਲਜ ਦੇ ਵਿੱਚ ਪੜ੍ਹਿਆ, ਨਾਨਾ ਨਾਨੀ ਕੋਲੇ ਪੜ੍ਹਿਆ ਸੀਗਾ ਇਹ, ਤੇ ਉਸ ਤੋਂ ਬਾਅਦ ਕਾਲਜ ਤੋਂ ਬਾਅਦ ਇਹ ਉੱਥੇ ਪੜ੍ਹਾਉਣ ਲੱਗ ਗਿਆ ਇੱਕ ਕਾਲਜ ਦੇ ਵਿੱਚ। ਉੱਥੇ ਜਦੋਂ ਪੜ੍ਹਾਉਣ ਲੱਗ ਗਿਆ ਲਗਭਗ, ਤਾਂ ਜਿਹੜੇ ਕਾਲਜ ਵਾਲੇ ਸੀ ਇਸ ਚੀਜ਼ ਤੋਂ ਡਰਨ ਲੱਗ, ਕਿਉਂਕਿ ਹਰੇਕ ਵਿਸ਼ੇ ਤੇ ਖੁੱਲ੍ਹ ਕੇ ਬੋਲਣਾ ਇਸ ਬੰਦੇ ਵੱਲੋਂ, ਹਰੇਕ ਚੀਜ਼ ਤੇ ਖੁੱਲ੍ਹ ਕੇ ਬੋਲਣਾ, ਸੈਕਸ ਤੇ ਬੋਲਣ ਵਾਲਾ ਬੰਦਾ ਵੀ, ਕਿਉਂਕਿ ਇਹਨੂੰ ਸੈਕਸ ਗੁਰੂ ਵੀ ਕਹਿੰਦੇ ਸੀਗੇ ਤੇ ਕੋਈ ਇਹਨੂੰ ਰੱਬ ਵੀ ਮੰਨਦਾ ਸੀਗਾ। ਹਜੇ ਤੱਕ ਨਹੀਂ ਮੰਨਣ ਲੱਗੇ ਸੀ, ਬਟ ਹੁਣ ਤੱਕ ਇਹ ਵਿਸ਼ੇ ਬਾਰੇ ਬੋਲਣ ਲੱਗ ਗਏ ਸੀ। ਕਾਲਜ ਵਾਲੇ ਡਰਨ ਲੱਗ ਗਏ ਬਹੁਤ ਗੱਲਾਂ 'ਚ, ਕਿਉਂਕਿ ਇਹ ਇਹਨੇ ਸਿੱਧੇ ਤੌਰ ਤੇ ਗਾਂਧੀ ਨੂੰ ਨਕਾਰਿਆ ਵੀ ਗਾਂਧੀ ਮੈਂ ਨਕਾਰਦਾ, ਗਾਂਧੀ ਨੂੰ, ਉਹਦੀ ਅਹਿੰਸਾਵਾਦੀ ਨਹੀਂ ਹੈਗਾ, ਉਹ ਹਿੰਸਾਵਾਦੀ ਬੰਦਾ।
ਇਹਨੇ ਹਿੰਦੂ ਧਰਮ ਤੇ ਬਹੁਤ ਜਿੱਦਾਂ ਇਹਨੇ ਕਹਿ ਸਕਦੇ ਹਾਂ ਵੀ ਇਹ ਸੰਨਿਆਸੀ ਮੱਤ ਨੂੰ ਹੀ ਠੁਕਰਾਤਾ, ਸੰਨਿਆਸ ਨੂੰ ਹੀ ਇਹਨੇ ਕਿਸੇ ਰੱਬ ਨੂੰ ਨਾ ਮੰਨਿਆ, ਕਿਸੇ ਗੀਤਾ ਨੂੰ, ਧਾਰਮਿਕ ਗ੍ਰੰਥ ਨੂੰ, ਧਰਮ ਨੂੰ ਇਹਨੇ ਨਕਾਰਤਾ। ਕਹਿੰਦਾ ਵੀ ਇਹ ਇੱਦਾਂ ਦੇ ਕੋਈ ਧਰਮ ਨਹੀਂ ਹੋਣੇ ਚਾਹੀਦੇ, ਇੱਕ ਆਮ ਧਰਮ ਬਸ ਜ਼ਿੰਦਗੀ ਇੰਜੋਏ ਕਰੋ। ਤਾਂ ਕਾਲਜ ਨੇ ਇਹਨੂੰ ਕੱਢਤਾ। ਤਾਂ ਉੱਨੀ ਸੌ ਸੱਠ ਤੋਂ ਲੈ ਕੇ ਉੱਨੀ ਸੌ ਛਿਆਹਠ ਤੱਕ ਇਹਨੇ ਕੀਤਾ ਵੱਖ ਮਤਲਬ ਕਿ ਇੰਡੀਆ ਦਾ ਟੂਰ ਕੀਤਾ, ਵੱਖ-ਵੱਖ ਲੋਕਾਂ ਨੂੰ ਮਿਲਿਆ ਇਹ। ਉਹ ਸਫ਼ਰ ਦੇ ਦੌਰਾਨ ਉੱਨੀ ਸੌ ਛਿਆਹਠ ਦੇ ਵਿੱਚ ਇਹਨੇ ਆਪਦਾ ਨਾਮ Osho ਰੱਖ ਲਿਆ, ਰਜਨੀਸ਼ Osho. Osho ਤੋਂ ਬਾਅਦ ਉੱਨੀ ਸੌ ਅਠਾਹਠ ਦੇ ਵਿੱਚ ਇਸ ਬੰਦੇ ਨੇ ਮੁੰਬਈ ਦੇ ਵਿੱਚ ਭਾਸ਼ਣ ਦਿੱਤਾ ਇੱਕ ਵਿੱਦਿਅਕ ਸੰਸਥਾ ਦੇ ਵਿੱਚ। ਇੰਨਾ ਖਤਰਨਾਕ ਭਾਸ਼ਣ ਸੀ ਵੀ ਲੋਕ ਇਹਦੇ ਨਾਲ ਜੁੜ ਗਏ। ਇਹਨੇ ਸੰਭੋਗ ਤੋਂ ਸਮਾਧੀ ਦਾ ਫਾਰਮੂਲਾ ਉਦੋਂ ਲੈ ਕੇ ਆਉਂਦਾ। ਬੇਸ਼ੱਕ Osho ਨੇ ਕੋਈ ਕਿਤਾਬ ਨਹੀਂ ਲਿਖੀ ਸੀ, ਨਾ ਹੀ ਇਹਦਾ ਕੋਈ ਉਪਦੇਸ਼ ਸੀਗਾ, ਇਹਦੀਆਂ ਗੱਲਾਂ ਨੂੰ ਹੀ ਉਪਦੇਸ਼ ਬਣਾਏ ਗਏ, ਇਹਦੇ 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 ਜਿਹੜੇ ਪ੍ਰਵਚਨ ਸੀਗੇ ਉਸੇ ਨੂੰ ਹੀ ਕਿਤਾਬਾਂ ਦਾ ਰੂਪ ਦਿੱਤਾ ਗਿਆ ਤੇ ਲੋਕ ਪ੍ਰਭਾਵਿਤ ਹੁੰਦੇ ਗਏ। ਤੇ ਇਸ ਨੇ ਕਿਹਾ ਸੀ ਵੀ ਆਪਾਂ ਸੰਭੋਗ ਸੈਕਸ ਦੇ ਨਾਲ ਹੀ ਮੋਕਸ਼ ਪ੍ਰਾਪਤ ਕਰ ਲੈਣਾ। ਤਾਂ ਸੰਨਿਆਸ ਮਤ ਨੂੰ ਇਹਨੇ ਠੁਕਰਾਤਾ, ਕਹਿੰਦਾ ਵੀ ਜੰਗਲਾਂ 'ਚ ਜਾ ਕੇ ਬੈਠਣਾ ਇਹ ਬੇਵਕੂਫੀ ਆ, ਸੰਨਿਆਸੀ ਸਨੂਸੀ ਕੋਈ ਨਹੀਂ। ਇਹਨੇ ਨਵੀਂ ਚੀਜ਼ ਨਵ ਸੰਨਿਆਸ ਓਪਨ ਕੀਤਾ ਵੀ ਤੁਸੀਂ ਚਿੱਲ ਮਾਰੋ ਬਸ, ਨੱਚੋ ਗਾਓ, ਕੋਈ ਸੰਨਿਆਸੀ ਨਹੀਂ। ਉਸ ਨਾਲ ਹਿੰਦੂ ਵੀਰ ਬਹੁਤ ਇਹਦੇ ਵਿਰੁੱਧ ਹੋ ਗਏ, ਕਾਮਰੇਡ ਵੀ ਵਿਰੁੱਧ ਹੋ ਗਏ, ਵੱਖ-ਵੱਖ ਧਰਮ ਵਾਲੇ ਵੀ, ਇਹ ਕੌਣ ਬਾਬਾ ਨਵਾਂ ਹੀ ਆ ਗਿਆ ਵੀ ਨਵੀਂ ਦੁਨੀਆ ਦੱਸਦਾ ਵੀ ਸੰਨਿਆਸ ਨਹੀਂ। ਇਹ ਕਹਿੰਦਾ ਵਿਆਹ ਕਰਾਉਣ ਦੀ ਵੀ ਕੋਈ ਲੋੜ ਨਹੀਂ, ਬੱਚੇ ਜੰਮਣ ਦੀ ਵੀ ਕੋਈ ਲੋੜ ਨਹੀਂ, ਕੋਈ ਧਰਮ ਨਹੀਂ ਹੋਣਾ ਚਾਹੀਦਾ, ਕੋਈ ਬਾਰਡਰ ਨਹੀਂ ਹੋਣਾ ਚਾਹੀਦਾ, ਸੰਯੁਕਤ ਰਾਜ ਸੰਘ ਨੂੰ ਤੋੜ ਕੇ ਇੱਕ ਲੋਕ ਰਾਜ ਸੰਘ ਬਣਾਇਆ ਜਾਵੇ ਜਿੱਥੇ ਕੋਈ ਸਰਹੱਦ ਨਾ ਹੋਵੇ, ਦੁਨੀਆ ਇੱਦਾਂ ਹੀ ਆਜ਼ਾਦ ਘੁੰਮੇ। ਮਤਲਬ ਇਸ ਬੰਦੇ ਦੇ ਕਾਫੀ ਹੱਦ ਤੱਕ, ਚਲੋ ਤਾਂ ਪੋਸੀਬਲ ਨਹੀਂ ਸੀ, ਪਰ ਕਾਫੀ ਕਾਫੀ ਹੱਦ ਤੱਕ ਇਹਦੇ ਵਿਵਾਦਾਂ ਦੇ ਵਿੱਚ ਆ ਗਿਆ ਬੰਦਾ। ਇਹਦੇ ਤੇ ਹਮਲਾ ਵੀ ਹੋਇਆ ਪਰ ਬਚ ਰਿਹਾ। ਉਹ ਤੋਂ ਬਾਅਦ ਫਿਰ ਇਹਨੇ ਆਪਦੇ ਇੱਕ ਮਤਲਬ ਕਹਿ ਸਕਦੇ ਵੀ ਕੌਮ ਆਪਦੀ ਅਲੱਗ, ਜਿਹਦੇ ਵਿੱਚ ਬੰਦੇ ਨੂੰ ਸੁਆਮੀ ਤੇ ਔਰਤ ਨੂੰ ਮਾਤਾ ਕਿਹਾ ਜਾਂਦਾ ਸੀ, ਤੇ ਆਪਦੇ ਆਪ ਨੂੰ ਇਹਨੇ ਗੋਡ ਘੋਸ਼ਿਤ ਕਰਤਾ ਵੀ ਆਮ ਦਾ ਗਾਡ। ਇਹਦੀਆਂ ਤੁਸੀਂ ਇੰਟਰਵਿਊ ਕੱਢ ਕੇ ਦੇਖੋਗੇ ਤਾਂ ਇਹ ਬੰਦੇ ਦੀ ਅੱਖ ਨਹੀਂ ਝਪਕਦਾ, ਅੱਖਾਂ ਦੇ ਵਿੱਚ ਕੋਈ ਅਲੱਗ ਹੀ ਚਮਕ ਆ। ਮੈਂ ਇਹਦੀਆਂ ਇੰਟਰਵਿਊ ਹੁਣ ਵੀ ਪਈਆਂ ਨੇ, ਤੁਸੀਂ ਫੋਟੋ ਵੀ ਦੇਖੋਗੇ ਵੀ ਮਤਲਬ ਵੈਸਟਰਨ ਕਲਚਰ ਆ ਤਾਂ ਚਲੋ ਇਹਨੇ ਚੀਜ਼ਾਂ ਪਗੜੀ ਪਾਈ ਹੋਈ ਆ, ਤੇ ਉੱਦਾਂ ਬੰਦੇ ਦੀਆਂ ਮਤਲਬ ਕਿ ਇੰਟਰਵਿਊ ਕਰਨ ਵਾਲੇ ਬੰਦੇ ਨੂੰ ਇਹ ਐਂ ਕਨਵਰਟ ਕਰ ਲੈਣਾ, ਕਿਉਂਕਿ ਮਤਲਬ ਅਰਥ ਸ਼ਾਸਤਰ ਦਾ ਸਟੂਡੈਂਟ ਸੀਗਾ, ਪੜ੍ਹਨਾ ਉਸ ਚੀਜ਼ ਬਾਰੇ ਨੌਲੇਜ ਬਹੁਤ ਸੀਗੀ, ਹੈ ਨਾ। ਚਲੋ ਜੀ, ਉਹ ਤੋਂ ਬਾਅਦ ਹੌਲੀ ਹੌਲੀ ਕੀ ਹੋਇਆ, ਉੱਨੀ ਸੌ ਸੱਤਰ ਦੇ ਵਿੱਚ ਕੁੱਲੂ ਮਨਾਲੀ ਦੇ ਵਿੱਚ ਜਾ ਕੇ ਇਹ ਸੰਨਿਆਸੀ ਮਤ ਨੂੰ ਠੁਕਰਾਉਂਦਾ। ਉਹ ਤੋਂ ਬਾਅਦ ਚਲੋ ਲੋਕ ਜੁੜਦੇ ਆ, ਲੋਕ ਪਾਪੂਲਰ ਹੋਣ ਲੱਗਦਾ ਤਾਂ ਵੱਖ-ਵੱਖ ਧਰਮ ਦੇ ਵਿਰੋਧ ਕਰਨ ਲੱਗ ਜਾਂਦੇ ਆ। ਫਿਰ ਇਹ 'ਤੇ ਹਮਲਾ ਹੁੰਦਾ। ਹਮਲੇ ਤੋਂ ਬਾਅਦ ਉੱਨੀ ਸੌ ਇਕਿਆਸੀ ਦੇ ਵਿੱਚ ਨਾ ਇਹ ਬਿਮਾਰ ਰਹਿਣ ਲੱਗ ਜਾਂਦਾ, ਕਿਉਂਕਿ ਇੱਥੇ ਜਿੱਥੇ ਦਾ ਬਣਾ ਲੈਂਦਾ ਆਪਦਾ ਮੱਠ, ਇੱਕ ਤਰ੍ਹਾਂ ਦਾ ਕਲਟ ਬਣਾ ਲੈਂਦਾ, ਡੇਰਾ ਬਣ ਜਾਂਦਾ, ਉੱਥੇ ਲੋਕ ਆਉਣ ਲੱਗ ਜਾਂਦੇ ਆ। ਜ਼ਿਆਦਾਤਰ ਇਹਦੇ ਕੋਲੇ ਵਿਦੇਸ਼ੀ ਆਉਂਦੇ ਸੀਗੇ, ਵਿਦੇਸ਼ੀ ਆਉਣ ਕਰਕੇ ਉੱਥੇ ਸੈਕਸ ਦੀਆਂ ਜਿੱਦਾਂ ਇੱਕ ਖੁੱਲ੍ਹਾ ਪ੍ਰਸਤਾਵ, ਉੱਥੇ ਲੋਕ, ਇੱਕ ਆਮ ਬੰਦਾ ਇਹਦੇ ਡੇਰੇ ਦੇ ਵਿੱਚ ਤੀਹ ਦਿਨਾਂ ਦੇ ਵਿੱਚ ਨੱਬੇ ਵਾਰ ਸੈਕਸ ਕਰ ਲੈਂਦਾ ਸੀਗਾ। ਉਹ ਚੀਜ਼ ਕਰਕੇ ਗੱਲਾਂ ਬਾਹਰ ਆਉਣ ਲੱਗੀਆਂ ਅਖਬਾਰਾਂ, ਉੱਥੇ ਇਹ ਵੀ ਗੱਲ ਉੱਡਣ ਲੱਗੀ ਵੀ ਇਹ ਡਰੱਗ ਵੀ ਦੇਣ ਲੱਗ ਗਿਆ, ਜਿਵੇਂ ਜਿਮ ਜਾਣ ਵਾਲੇ ਕੰਮ 'ਚ ਹੋਇਆ ਸੀਗਾ ਵੀ ਕਲਟ ਫਿਰ ਬਦਨਾਮ ਹੋਣ ਲੱਗ ਗਿਆ ਵੀ ਇਹਦੇ ਡੇਰੇ 'ਚ ਸੈਕਸ ਤੋਂ ਨਾਲ ਨਾਲ ਡਰੱਗ, ਪੋਲੀਟੀਕਲ ਪਾਰਟੀਆਂ ਕਿਹੜੇ ਡੇਰੇ ਦੇ ਵਿੱਚ ਵੱਖ ਵੱਡੇ ਵੱਡੇ ਕਲਾਕਾਰ, ਵਿਨੋਦ ਖੰਨਾ ਹੋ ਗਿਆ, ਹਾਲੀਵੁੱਡ ਐਕਟਰ ਕੀ ਇਹਦੇ ਉੱਥੇ ਆਉਣ ਲੱਗ ਗਏ। ਵਿਨੋਦ ਖੰਨਾ ਇੱਕ ਟਾਈਮ ਤੇ ਵੀ ਪਾਗਲ ਇਹਦੇ ਇਹਦੇ ਕੋਲੇ ਰਹਿਣ ਲੱਗ ਗਿਆ ਸੀ ਵੀ ਮੈਂ ਤੇਰੇ ਕੋਲੇ ਆ ਗਿਆ, ਸਾਰੀਆਂ ਫਿਲਮਾਂ ਫਿਲਮਾਂ ਛੱਡ ਗਿਆ। ਕਿਉਂਕਿ ਇਸ ਬੰਦੇ ਦੇ ਵੀਡੀਓ ਵੀ ਦੇਖੋਗੇ, ਇੱਥੇ ਜਿਹੇ ਹੱਥ ਲਾ ਲੈਂਦਾ ਮੱਥੇ ਤੇ, ਬਸ ਬਸ ਬੰਦੇ ਨੂੰ ਵੀ ਸਮੋਧ ਕਰਦਾ, ਪਤਾ ਨਹੀਂ ਕੀ ਕਰਦਾ ਸੀਗਾ। ਚਲੋ ਜੀ, ਉਹ ਤੋਂ ਬਾਅਦ ਇਹਦੇ ਇੰਜੋਈਆਂ ਨੇ ਕਿਹਾ ਵੀ ਆਪਾਂ ਨੂੰ ਇੰਡੀਆ ਦੇ ਵਿੱਚ ਖਤਰਾ, ਵੀ ਆਪਾਂ ਅਮਰੀਕਾ ਚੱਲਦੇ ਹਾਂ। ਉੱਨੀ ਸੌ ਇਕਿਆਸੀ ਉੱਨੀ ਸੌ ਇਕਿਆਸੀ ਦੇ ਵਿੱਚ ਸਾਰਾ ਤਾਮਝਾਮ ਚੱਕ ਕੇ ਭਾਈ ਇੰਡੀਆ ਚੱਲ ਵੜਦਾ ਇਹ, ਸੌਰੀ ਅਮਰੀਕਾ ਚੱਲ ਵੜਦਾ। ਉੱਥੇ ਔਰੇਗਨ ਨਾਂ ਦੀ ਸਟੇਟ ਆ, ਉੱਥੇ ਜਾ ਕੇ ਖਾਲੀ ਰੇਗਿਸਤਾਨ ਪਿਆ ਹੁੰਦਾ। ਇਹਦੀ ਤੁਸੀਂ ਨਾ ਡਾਕੂਮੈਂਟਰੀ ਦੇਖਿਓ, ਲਗਭਗ ਸੱਤ ਅੱਠ ਘੰਟੇ ਤੁਹਾਨੂੰ ਲੱਗਣਗੇ, ਐਪੀਸੋਡ ਬਹੁਤ ਲੰਮੇ ਆ। ਵਾਈਲਡ ਵਾਈਲਡ ਕੰਟਰੀ ਨੈਟਫਲਿਕਸ ਤੇ ਪਈ ਆ। ਉੱਥੇ ਇੰਨੀ ਬਰੀਕੀ ਦੇ ਨਾਲ ਦਿਖਾਇਆ ਗਿਆ ਵੀ ਕਿਵੇਂ ਉੱਥੇ ਗਏ, ਕਿਵੇਂ ਲੋਕਾਂ ਨੇ ਸਾਥ ਦਿੱਤਾ। ਉੱਥੇ ਇੱਕ ਪਿੰਡ ਵਸਾਇਆ ਉਹਨਾਂ ਨੇ, ਗਲੀਆਂ ਦੇ ਨਾਂ ਕਬੀਰ ਸਟਰੀਟ, Osho ਸਟਰੀਟ, ਉੱਥੇ ਜਾ ਕੇ ਲਾਇਬ੍ਰੇਰੀਆਂ, ਹਸਪਤਾਲ, ਏਅਰਪੋਰਟ ਆਪਦਾ ਰਜਨੀਸ਼ ਏਅਰਪੋਰਟ, ਰਜਨੀਸ਼ਪੁਰਮ ਨਾਂ ਦਾ ਪਿੰਡ ਵਸਾਇਆ। ਉੱਥੇ ਹਰ ਇੱਕ ਸੁਵਿਧਾ ਲੋਕਾਂ ਨੂੰ ਦਿੱਤੀ ਗਈ ਉਸ ਡੇਰੇ ਦੇ ਵਿੱਚ। ਇਸ ਬੰਦੇ ਕੋਲੇ ਸੌ ਰੋਲਸ ਰਾਇਸ, ਜਿਹੜਾ ਕਿ ਆਮ ਬੰਦਾ ਕਦੇ ਲੈ ਹੀ ਨਾ ਸਕਦਾ ਹੋਵੇ, ਸੌ ਰੋਲਸ ਰਾਇਸ, ਸਾਢੇ ਤਿੰਨ ਸੌ ਪੈਂਹਠ ਇਹਨੇ ਲੈਣੀਆਂ ਸੀ ਹਰ ਸਾਲ, ਮਤਲਬ
ਕੋਈ। ਇਹ ਭਾਈ Osho ਕੋਲੇ ਸੀਗੀਆਂ ਸੌ ਕਾਰਾਂ ਇਦਾਂ ਦੀਆਂ ਰੋਲਸ ਰਾਇਸ, ਜਿਹੜੀਆਂ ਕਿ ਉਹਨੇ ਆਪ ਨਹੀਂ ਬਾਏ ਕੀਤੀਆਂ ਸੀਗੀਆਂ, ਉਹਨੂੰ ਗਿਫਟ ਹੋਇਆ ਸੀ ਅਮਰੀਕਾ ਦੇ ਉਹਦੇ ਜਿਹੜੇ ਸ਼ਰਧਾਲੂ ਸੀ, ਉਹ ਲੈਣਾ ਚਾਹੁੰਦਾ ਸੀ ਤਿੰਨ ਸੌ ਪੈਂਹਠ ਇਦਾਂ ਦੀਆਂ, ਹਰ ਰੋਜ਼ ਨਵੀਂ। ਤੇ ਫਿਰ ਬਾਬਾ ਕਹਿੰਦਾ ਮੈਂ ਉਹ ਬਾਬੇ ਦੀ ਫੈਨ ਆ ਜਿਹੜਾ।
ਹਰ ਰੋਜ਼ ਇੱਕ। ਉਹ ਇਹਦੀਆਂ ਆਪਦੀਆਂ ਨਹੀਂ ਸੀ, ਲੋਕਾਂ ਨੇ ਡੋਨੇਟ ਕੀਤੀਆਂ ਸੀ। ਤਾਂ ਲੋਕਲ ਲੋਕਾਂ ਨੂੰ ਬੜੀ ਪ੍ਰੋਬਲਮ ਹੋਣ ਲੱਗੀ, ਕਿਉਂਕਿ ਥੋੜਾ ਟਾਈਮ ਪਹਿਲਾਂ ਜੇ ਤੁਸੀਂ ਵੀਡੀਓ ਦੇਖੀ ਹੋਵੇ ਮੇਰੀ ਜਿਮ ਜਾਣ ਵਾਲੀ, ਥੋੜਾ ਟਾਈਮ ਪਹਿਲਾਂ ਹੀ ਲੋਕਾਂ ਨੇ ਜਿਮ ਜਾਣ ਦਾ ਕਾਂਡ ਦੇਖਿਆ ਸੀ ਵੀ ਕਿਵੇਂ ਉੱਥੇ ਬੰਦੇ ਨੇ ਇੱਕ ਸੰਸਾਰ ਵਸਾ ਕੇ ਸਾਊਥ ਅਫਰੀਕਾ ਦੇ ਵਿੱਚ ਕੀ ਕੁਝ ਹੋਇਆ। ਤਾਂ ਲੋਕ ਡਰਨ ਲੱਗ ਗਏ ਵੀ ਇਹ ਬੰਦਾ ਉਹੀ ਲੀਹ ਤੇ ਚੱਲਿਆ ਜਾਂਦਾ, ਕਿਉਂਕਿ ਲਗਭਗ ਦਸ ਹਜ਼ਾਰ ਅਮਰੀਕੀ ਇਹਦੇ ਨਾਲ ਜੁੜ ਗਿਆ ਉੱਥੇ ਪਹੁੰਚ ਕੇ। ਕਿਉਂਕਿ ਬੰਦੇ ਕੋਲੇ ਯਾਰ ਹੁਣ ਉੱਥੇ ਸੈਕਸ ਵੀ ਮਿਲੀ ਜਾਂਦਾ, ਡਰੱਗ, ਮੈਂ ਨਹੀਂ ਕਹਿੰਦਾ ਵੀ ਡਰੱਗ ਮਿਲਦੀ ਹੋਈ ਜਾਂ ਇੱਕ ਦੁਨੀਆ ਤੋਂ ਮੁਕਤ, ਕਿਉਂਕਿ ਇਹਦਾ ਜਿਹੜਾ ਭਗਤੀ ਕਰਨ ਦਾ ਢੰਗ ਹੀ ਵੱਖਰਾ ਸੀਗਾ। ਨੱਚਣਾ, ਨੱਚਦੇ ਸੀਗੇ ਕਮਲਿਆਂ ਵਾਂਗੂ, ਉਹ ਮਤਲਬ ਪਾਗਲ ਹੋ ਕੇ ਕੱਪੜੇ ਪਾਈ, ਸੁੱਧ ਬੁੱਧ ਨਹੀਂ, ਕੱਪੜੇ ਮੈਂ ਬਹੁਤ ਫੋਟੋਆਂ ਵਿੱਚ ਅਟੈਚ ਕਰੂੰ ਬਲਰ ਕਰਕੇ। ਉਹ ਲੋਕਾਂ ਦੇ ਕੱਪੜੇ ਨਹੀਂ ਪਾਏ ਹੋਏ, ਕਿਸੇ ਨੂੰ ਵੀ ਮਿਲ ਲੈਣਾ, ਉਹ ਕਹਿੰਦਾ ਵੀ ਚੱਲ ਮਾਰੋ। ਕਿਉਂਕਿ ਇਹਦਾ ਫਾਰਮੂਲਾ ਸੀ ਸੰਭੋਗ ਤੋਂ ਸਮਾਧੀ ਤੱਕ। ਇਹ ਲੋਕਾਂ ਨੂੰ ਕਹਿੰਦਾ ਸੀ ਵੀ ਮੇਰੇ ਕੋਲੇ ਗਰੀਬ ਨਾ ਆਓ, ਮੇਰੇ ਕੋਲੇ ਅਮੀਰ ਲੋਕ ਹੀ ਆਓ, ਪਹਿਲਾਂ ਅਮੀਰ ਹੋ, ਮਿਹਨਤ ਕਰੋ, ਅਮੀਰ ਹੋ ਕੇ ਮੇਰੇ ਕੋਲੇ ਆਓ।
ਗਰੀਬ ਬੰਦਾ ਕਹਿੰਦੇ ਭਗਤੀ ਵੀ ਨਹੀਂ ਕਰ ਸਕਦਾ, ਇਹਦਾ ਫਾਰਮੂਲਾ ਇਹ ਸੀਗਾ। ਇਹਦੇ ਕਿੰਨੇ ਹੀ ਪ੍ਰਵਚਨ, ਕਿੰਨਾ ਕੁਛ ਹੀ ਇੰਟਰਨੈਟ ਤੇ। ਚਲੋ ਜੀ, ਅਮਰੀਕਾ 'ਚ ਜਾ ਕੇ ਇਹਨੇ ਇੱਕ ਸੰਸਾਰ ਅਲੱਗ ਵਸਾਉਣਾ ਸ਼ੁਰੂ ਕਰਤਾ, ਪਰ ਅਮਰੀਕਾ ਵਾਲਿਆਂ ਨੂੰ ਉੱਥੇ ਵੀ ਦਿੱਕਤ ਹੋ ਗਈ। ਉੱਥੋਂ ਦੇ ਰਾਸ਼ਟਰਪਤੀ ਹੋਰ ਸਾਰਿਆਂ ਲੋਕਾਂ 'ਤੇ ਪ੍ਰੈਸ਼ਰ ਆ ਗਿਆ ਵੀ ਇਹ ਬੰਦਾ ਹੋਰ ਹੀ ਨਾ ਕੋਈ ਵੱਡਾ ਕਾਂਡ ਕਰ ਦੇ। ਦੇਖਦੇ ਦੇਖਦੇ ਜੀ ਇਹਦੇ ਤੇ ਲਗਭਗ ਉੱਨੀ ਸੌ ਚੁਰਾਸੀ ਦੇ ਵਿੱਚ ਇਹ 'ਤੇ ਇੱਕ ਇਲਜ਼ਾਮ ਲਾਇਆ ਗਿਆ ਵੀ ਇਹਦੇ ਸ਼ਰਧਾਲੂਆਂ ਵੱਲੋਂ ਜ਼ਹਿਰ ਖਵਾਇਆ ਗਿਆ, ਰੈਸਟੋਰੈਂਟਾਂ ਦੇ ਵੱਖ-ਵੱਖ ਤਰੀਕੇ ਨਾਲ ਪਹੁੰਚਾਇਆ ਗਿਆ। ਉਹਦੇ 'ਚ ਇਹਨੂੰ ਅਰੈਸਟ ਕਰ ਲਿਆ। ਤਾਂ ਅਮਰੀਕਾ ਵਾਲੇ ਸੋਚਦੇ ਸੀ ਵੀ ਜੇ ਅਰੈਸਟ ਕਰਾਂਗੇ ਇਹਦੇ ਤੇ ਭਗਤ ਮਗਰ ਪੈ ਜਾਣ, ਜਿਵੇਂ ਇੰਡੀਆ ਦੇ ਵਿੱਚ ਕਿਸੇ ਬਾਬੇ ਨੂੰ ਫੜ ਲਿਆ ਤਾਂ ਬਾਬੇ ਉਹਦੇ ਭਗਤ ਹੀ ਡਾਂਗਾਂ ਮਾਰਨ ਲੱਗ ਜਾਂਦੇ ਆ। ਇੱਥੇ ਕੁਛ ਅਲੱਗ ਸੀ, ਕੋਈ ਨਹੀਂ ਕਿਸੇ ਨੂੰ ਕੁਛ ਕਿਹਾ। ਇਹ ਬੰਦਾ ਬੇੜੀਆਂ ਦੇ ਵਿੱਚ ਜਕੜਿਆ ਹੋਇਆ ਸੀਗਾ ਆਰਾਮ ਨਾਲ ਹੱਸ ਕੇ, ਕਿਉਂਕਿ ਇਹ ਮੌਨ ਵਰਤ ਦੇ ਵਿੱਚ ਸੀਗਾ। ਉੱਨੀ ਸੌ ਲਗਭਗ ਇਕਿਆਸੀ ਤੋਂ ਲੈ ਕੇ ਮਤਲਬ ਸਾਢੇ ਕੁ ਤਿੰਨ ਸਾਲ ਇਸ ਬੰਦੇ ਨੇ ਮੌਨ ਹੀ ਰੱਖਿਆ। ਉਸ ਟਾਈਮ ਤੇ ਇੱਕ ਸ਼ੀਲਾ ਨਾਂ ਦੀ ਕੁੜੀ ਨੇ ਹੀ ਇਹ ਸਾਰੀ ਡੇਰਾ ਸੰਭਾਲਿਆ, ਜਿਹੜੀ ਪਵਾੜੇ ਦੀ ਜੜ ਸ਼ੀਲਾ ਸੀਗੀ। ਚਲੋ ਜੀ, ਜੇਲ੍ਹ ਦੇ ਵਿੱਚ ਗਿਆ। ਜੇਲ੍ਹ ਦੇ ਵਿੱਚ ਜਾਣ ਕੇ ਇਹਨੂੰ ਉਹਨਾਂ ਕੈਦੀਆਂ ਦੇ ਵਿੱਚ ਰੱਖਿਆ ਗਿਆ ਜਿਹੜੇ ਕਿ ਬਿਮਾਰ ਸੀ। ਉਹਨਾਂ ਨੂੰ ਐ ਸੀ ਵੀ ਆਪੇ ਮਰ ਮੁਰ ਜੂਗਾ ਬਿਮਾਰ, ਪਰ ਇਹਨੂੰ ਕੁਛ ਨਹੀਂ ਹੋਇਆ। ਚੌਦਾਂ ਦਿਨ ਜੇਲ੍ਹ ਰੱਖਣ ਤੋਂ ਬਾਅਦ ਇਹ ਬੰਦਾ ਜਿੱਦਾਂ ਵਾਪਸ ਆਇਆ ਤਾਂ ਇਸ ਨੂੰ ਆਰਡਰ ਦਿੱਤਾ ਗਿਆ ਪੰਜ ਸਾਲ ਬੈਨ ਅਮਰੀਕਾ ਦਾ, ਵੀ ਇਹ ਅਮਰੀਕਾ ਪੰਜ ਸਾਲ ਨਹੀਂ ਵੜ ਸਕਦਾ, ਕਿਉਂਕਿ ਹੋਰ ਤਾਂ ਕੋਈ ਤਰੀਕਾ ਨਹੀਂ ਸੀ। ਫਿਰ ਇਹਨੇ ਮੌਨ ਵਰਤ ਤੋੜਿਆ ਆਪਦਾ, ਕਿਉਂਕਿ ਉਦੋਂ ਤੱਕ ਇਹਦੇ ਡੇਰੇ ਦੇ ਵਿੱਚ ਬੇਸ਼ੱਕ ਉਹ ਡਰੱਗ ਲਾ ਲਈਏ, ਅੰਦਰ ਖਾਤੇ ਬੰਦੂਕਾਂ ਲਾ ਲਈਏ, ਹਰ ਤਰੀਕੇ ਦਾ ਮਾੜਾ ਕੰਮ ਹੋ ਰਿਹਾ ਸੀ। ਤਾਂ ਇਹਨੇ ਕਿਹਾ ਸੀ ਵੀ ਮੈਨੂੰ ਨਹੀਂ ਪਤਾ ਵੀ ਇਹ ਕਿਵੇਂ ਹੋ ਗਿਆ। ਸ਼ੀਲਾ ਪਿੱਛੇ ਹੀ ਕਰ ਰਹੀ ਸੀ, ਕਿਉਂਕਿ ਲੋਕਾਂ ਤੱਕ ਜਿਹੜੇ ਪਹੁੰਚਾਉਂਦੀ ਸੀ ਉਹ ਹੀ ਕਹਿੰਦੀ ਸੀ। ਸ਼ੀਲਾ ਕਹਿੰਦੀ ਵੀ ਮਤਲਬ ਕਹਿ ਸਕਦੇ ਵੀ ਆਪਣੇ ਗੋਡ ਦਾ ਉਪਦੇਸ਼ ਆ, ਉਹਨੇ ਇਹ ਕਿਹਾ, ਉਹਨੇ ਇਹ ਕਿਹਾ, ਉਹਨੇ ਇਹ ਕਿਹਾ, ਲੋਕ ਮੰਨੀ ਜਾਂਦੇ ਵੀ ਹਾਂ Osho ਕਹਿ ਰਿਹਾ। ਚਲੋ ਜੀ, ਵਿਵਾਦਾਂ ਦੇ ਵਿੱਚ ਹੋਰ ਵਧਣਾ ਹੋ ਗਿਆ। ਫਿਰ ਉਹ ਡੇਰਾ ਚਲੋ ਉੱਥੋਂ ਫਿਰ ਆਖਰਕਾਰ ਜਾਂਦਾ ਕਿੱਥੇ ਬਾਈ, ਵੱਖ-ਵੱਖ ਕੰਟਰੀਆਂ 'ਚ ਗਿਆ। ਜਿਹੜੀ ਕੰਟਰੀ 'ਚ ਵੜਿਆ ਕਰੇ ਉਹ ਨਾ ਕਰਦਾ ਕਰਨ। ਲਗਭਗ ਵੀ ਵੀਹ ਤੋਂ ਪਲੱਸ, ਮਤਲਬ ਇੱਕੀ, ਕੋਈ ਇਕੱਤੀ ਵੀ ਕਹਿੰਦਾ, ਪਰ ਇਕੱਤੀ ਕੁ ਦੇਸ਼ਾਂ ਵਿੱਚ ਬੈਨ ਕਰਤਾ, ਜਿਹਦੇ 'ਚ ਕੈਨੇਡਾ, ਯੂਰਪ, ਹੋਰ ਇਟਲੀ ਹੋ ਗਿਆ, ਫਰਾਂਸ, ਰੂਸ, ਇਹਨਾਂ ਕੰਟਰੀਆਂ ਦੇ ਵਿੱਚ ਇਹਨੂੰ ਬੈਨ ਸੀਗਾ। ਇੰਨਾ ਡਰਦਾ ਸੀ। ਅਮਰੀਕਾ ਸਰਕਾਰ ਵੀ ਇਸ ਹੱਦ ਤੱਕ ਡਰ ਗਈ ਸੀ ਵੀ ਇਹ ਬੰਦਾ ਕੋਈ ਵੱਡਾ ਕਾਂਡ ਨਾ ਕਰ ਦੇ, ਇਹਨੂੰ ਕੱਢ ਹੀ ਦਿੱਤਾ। ਉਹ ਤੋਂ ਬਾਅਦ ਇੰਡੀਆ ਆ ਕੇ ਫਿਰ ਜਿੱਦਾਂ ਵਾਪਸ ਉਸ ਸ਼ਹਿਰ ਦੇ ਵਿੱਚ ਆ ਕੇ ਰਹਿਣ ਲੱਗ ਗਿਆ। ਉਸ ਸ਼ਹਿਰ ਦੇ ਵਿੱਚ ਇਹਦਾ ਸਵਾਗਤ ਐਜ ਏ ਹੀਰੋ ਹੋਇਆ ਹਨਾ, ਲੋਕ ਇਹਦੇ ਸਾਰੇ ਕਿਤੇ ਭਗਤ ਬਣ ਗਏ। ਪਰ ਉੱਥੇ ਹੌਲੀ ਹੌਲੀ ਬਿਮਾਰ ਰਹਿਣ ਲੱਗ ਗਿਆ, ਕਿਉਂਕਿ ਬਹੁਤਿਆਂ ਨੇ ਕਿਹਾ ਸੀ ਵੀ ਸ਼ਾਇਦ ਅਮਰੀਕਾ ਨੇ ਜਦੋਂ ਇਹਨੂੰ ਗ੍ਰਿਫਤਾਰ ਕੀਤਾ ਸੀ ਸਲੋ ਪੁਆਇਜ਼ਨ, ਇੱਕ ਮੱਠਾ ਜ਼ਹਿਰ ਦਿੱਤਾ ਗਿਆ ਇਹਨੂੰ, ਉਹਦੇ ਕਰਕੇ ਬਿਮਾਰ ਰਹਿਣ ਲੱਗ ਗਿਆ। ਹੌਲੀ ਲੋਕਾਂ ਦੇ ਵਿੱਚ ਘੱਟ ਆਉਣ ਲੱਗ ਗਿਆ, ਦਿਨ ਦੇ ਵਿੱਚ ਤਿੰਨ ਵਾਰੀ ਆਉਂਦਾ ਸੀ, ਹੁਣ ਇੱਕ ਵਾਰੀ ਆਉਣ ਲੱਗ ਗਿਆ। ਫਿਰ ਇੱਕ ਦਿਨ ਆਖਰਕਾਰ ਜਨਵਰੀ ਉੱਨੀ ਸੌ ਨੱਬੇ ਨੂੰ ਇਹ ਆਪਦਾ ਸਰੀਰ ਛੱਡ ਗਿਆ।
ਮੌਤ ਹੋ ਗਈ ਚਲੋ, ਪਰ ਵਿਵਾਦਾਂ ਦੇ ਵਿੱਚ ਉਦੋਂ ਸਾਰੀ ਗੱਲ ਆ ਗਈ ਜਦੋਂ ਡਾਕਟਰ ਨੇ ਆ ਕੇ ਬਾਅਦ 'ਚ ਇਹ ਦੱਸਿਆ ਵੀ ਜਦੋਂ ਮੈਨੂੰ Osho ਨੇ ਬੁਲਾਇਆ ਸੀ, Osho ਨੇ ਉਲਟੀ ਕੀਤੀ ਹੋਈ ਸੀ, ਵੀ ਮੈਨੂੰ ਤਿੰਨ ਘੰਟੇ ਬਾਹਰ ਬਿਠਾਈ ਰੱਖਿਆ, ਵੀ ਕਹਿੰਦੇ Osho ਆਪਦਾ ਸਰੀਰ ਤਿਆਗ ਰਹੇ ਨੇ, ਉਹਦੇ ਭਗਤ ਕਹਿੰਦੇ ਵੀ ਮੈਂ ਜਦੋਂ ਗਿਆ ਤਿੰਨ ਘੰਟੇ ਬਿਠਾਈ ਰੱਖਿਆ, ਜਦੋਂ ਮੈਂ ਗਿਆ ਵੀ ਉਦੋਂ ਤੱਕ ਉਹਨਾਂ ਦਾ ਜਿੱਦਾਂ ਡੈਥ ਹੋ ਗਈ ਸੀ, ਤਾਂ ਜਲਦੀ ਜਲਦੀ ਉਹਨਾਂ ਨੂੰ ਸਾਈਨ ਦਿੱਤਾ ਗਿਆ ਜਾਂ ਵਟਐਵਰ ਕੁਛ ਵੀ ਕੀਤਾ ਗਿਆ, ਵੀ ਕਦੇ ਵੀ Osho ਲਿਬੜਦਾ ਨਹੀਂ ਸੀ, ਉਹਦੇ ਮੂੰਹ 'ਤੇ ਉਲਟੀ, ਕੱਪੜਿਆਂ 'ਤੇ ਉਲਟੀ ਸੀਗੀ। ਵੀ ਇਹ ਕਈ ਗੱਲਾਂ ਇਹ ਸਾਬਤ ਕਰਦੀਆਂ ਨੇ ਵੀ ਉੱਥੇ ਜਿੱਥੇ ਡੇਰਾ ਸੀਗਾ ਉੱਥੇ ਵੀ ਡਾਕਟਰ ਸੀਗੇ, ਬਾਹਰੋਂ ਡਾਕਟਰ ਕਿਉਂ ਬੁਲਾਇਆ, ਤੇ ਕਿਸੇ ਉਹਦੇ ਇੰਨੇ ਇੰਜੋਏ ਸੀਗੇ, ਕਿਸੇ ਨੂੰ ਦੱਸਿਆ ਨਹੀਂ, ਜਲਦੀ ਜਲਦੀ ਹੀ ਸੰਸਕਾਰ ਕਿਉਂ ਕੀਤਾ ਗਿਆ, ਕਿਉਂਕਿ ਉਹ ਤੋਂ ਬਾਅਦ ਇਹਦੀ ਪ੍ਰਾਪਰਟੀ ਬਹੁਤ ਜ਼ਿਆਦਾ ਸੀ, ਪ੍ਰਾਪਰਟੀ ਕਰਕੇ ਬਹੁਤ ਰੌਲਾ ਪੈ ਗਿਆ ਸੀ ਹੱਦ ਤੋਂ ਵੱਧ। ਅੱਜ ਵੀ ਲਗਭਗ ਸੌ ਕਰੋੜ ਦੀ ਤਾਂ ਰਾਇਲਟੀ ਹੁੰਦੀ ਹੈ ਇਹਦੀ ਕਿਤਾਬਾਂ ਤੋਂ, ਇਹਦੇ ਪ੍ਰਵਚਨਾਂ ਤੋਂ, ਉਹਦੇ 'ਚ ਅੱਜ ਵੀ ਰੌਲਾ ਪੈਂਦਾ। ਅੱਜ ਵੀ ਤੁਸੀਂ ਇਹਦੀਆਂ ਕਿਤਾਬਾਂ ਪੜ੍ਹ ਸਕਦੇ ਹੋ ਜਿਹੜੇ ਕਿ ਇਹਦੇ ਮਤਲਬ ਕਿ ਉਦੇਸ਼ ਹੀ ਨੇ, ਇਹਦੀਆਂ ਗੱਲਾਂ ਹੀ ਨੇ, ਇਹਦੇ ਭਾਸ਼ਣ ਨੇ। ਫਿਰ ਰੌਲਾ ਪੈ ਗਿਆ। ਕ੍ਰਾਈਮ ਸਟੋਰੀ ਇਸ ਕਦਰ ਦਾ ਕਿਉਂਕਿ ਇਹਦੇ ਕਤਲ ਦਾ ਪਤਾ ਨਹੀਂ ਲੱਗਦਾ ਵੀ ਇਹਨੂੰ ਕਤਲ ਕਿਹਨੇ ਕਰਵਾਇਆ ਗਿਆ, ਡੇਰੇ ਦੇ ਵਿੱਚ ਰਹਿ ਕੇ ਲੋਕਾਂ ਨੇ ਮਾਰਿਆ ਗਿਆ ਇਹਨੂੰ ਜਾਂ ਕੀ ਕੀਤਾ ਗਿਆ। ਵੀ ਨਾ ਤਾਂ ਇਹਦੇ ਕਿਸੇ ਪ੍ਰਸ਼ੰਸਕ ਦਾ ਵੇਟ ਕੀਤਾ ਗਿਆ, ਜਦੋਂ ਹੀ ਮਰ ਗਿਆ ਨਾਲ ਦੀ ਨਾਲ ਹੀ ਬਸ ਸੰਸਕਾਰ। ਉਹਦੀ ਮਾਂ ਉੱਥੇ, ਜਦੋਂ ਇਹਦੀ ਮੌਤ ਹੋਈ ਨਾ, ਇਹਦੀ ਮਾਂ ਉੱਥੇ ਸੀਗੀ। ਇਹਦੀ ਮਾਂ ਕਹਿੰਦੀ ਉਹਨਾਂ ਨੇ ਮੇਰਾ ਪੁੱਤ ਮਰਵਾਤਾ। Osho ਜੀ ਆਖਰਕਾਰ ਸਰੀਰ ਤਿਆਗ ਗਿਆ। ਸੰਸਕਾਰ ਤੇ ਵੀ ਇਸ ਬੰਦੇ ਦੇ ਮੌਤ ਤੇ ਕੋਈ ਰੋਇਆ ਨਹੀਂ, ਕਿਉਂਕਿ ਇਹ ਨੱਚ ਗਾ ਕੇ ਹੀ ਇਹ ਸੰਸਕਾਰ ਕਰਕੇ ਆਏ ਸੀਗੇ। Osho ਦੇ ਅੱਜ ਵੀ ਵੱਖ-ਵੱਖ ਦੁਨੀਆ ਵਿੱਚ ਬਹੁਤ ਲੋਕ ਭਗਤ ਨੇ ਜੋ ਇਹਨੂੰ ਰੱਬ ਮੰਨਦੇ ਨੇ। ਤੇ ਹੁਣ ਆਪਾਂ ਗੱਲ ਕਰੀਏ ਵੀ ਗੁਰੂ ਨਾਨਕ ਦੇਵ ਜੀ ਨੂੰ ਲੈ ਕੇ ਇਹਦੇ ਕੀ ਮਤਲਬ ਕਿ ਕੀ ਸੋਚ ਸੀਗੀ, ਤਾਂ ਇਹ ਅਕਸਰ ਕਹਿੰਦਾ ਹੁੰਦਾ ਸੀ ਵੀ ਗੁਰੂ ਨਾਨਕ ਪਾਤਸ਼ਾਹ ਨੇ ਸੰਨਿਆਸ ਨਹੀਂ ਕੀਤਾ ਸੀਗਾ, ਨਾ ਉਹ ਜੰਗਲਾਂ 'ਚ ਬੈਠੇ ਸੀ, ਗੁਰੂ ਨਾਨਕ ਪਾਤਸ਼ਾਹ ਨੇ ਗਾ ਕੇ ਰੱਬ ਪਾਇਆ। ਬੜੀਆਂ ਸੋਹਣੀਆਂ ਸਾਖੀਆਂ ਨੇ ਇਹਨਾਂ ਨੇ। ਜਪਜੀ ਸਾਹਿਬ ਦੀ ਵੀ ਟਰਾਂਸਲੇਸ਼ਨ ਇੰਨੀ ਸੋਹਣੀ ਕੀਤੀ ਹੈ ਸਟੀਕ, ਮਤਲਬ ਆਪਣੇ ਕਿਸੇ ਬੰਦੇ ਤੋਂ ਵੀ ਨਹੀਂ ਹੋਈ। ਸਟੀਕ ਪੜ੍ਹ ਕੇ ਦੇਖਿਓ, ਇਹਦੀ ਕਿਤਾਬ ਆ, ਜਪਜੀ ਸਾਹਿਬ ਦਾ ਸਟੀਕ ਆ। ਤਾਂ ਇਹ ਬੜੇ ਵੱਖਰੇ ਢੰਗ ਢੰਗ ਨਾਲ ਇਹਨੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਜਦੋਂ ਬੇਈ ਨਦੀ ਵਿੱਚ ਗਏ ਸੀ, ਬੜੇ ਹੀ ਵੱਖਰੇ ਢੰਗ ਨਾਲ ਪੇਸ਼ ਕੀਤਾ, ਸੁਣ ਕੇ ਦੇਖਿਓ, YouTube 'ਤੇ ਵੀ ਪਿਆ Osho ਅਬਾਊਟ ਗੁਰੂ ਨਾਨਕ। ਤਾਂ ਇਹਨੇ ਕਦੇ ਵੀ ਗੁਰੂ ਨਾਨਕ ਨੂੰ ਮਾੜਾ ਨਹੀਂ ਕਿਹਾ, ਇਹਨੇ ਸਿਰਫ ਇਹੀ ਕਿਹਾ ਸੀ ਵੀ ਗੁਰੂ ਨਾਨਕ ਨੇ ਗਾ ਕੇ ਰੱਬ ਨੂੰ ਪਾਇਆ ਤੇ ਅਸੀਂ ਨੱਚ ਕੇ ਕਿਉਂ ਨਹੀਂ ਪਾ ਸਕਦੇ। ਗੁਰੂ ਨਾਨਕ ਨੂੰ ਰੱਬ ਕਦੋਂ ਮਿਲਿਆ, ਕਿਵੇਂ ਕਿਵੇਂ ਉਹਨਾਂ ਨੂੰ ਪਹਿਲਾਂ ਉਹਨਾਂ ਨੇ ਹਿੰਟ ਦਿੱਤੇ ਲੋਕਾਂ ਨੂੰ ਵੀ ਰੱਬ, ਬਹੁਤ ਗੱਲਾਂ ਸੀਗੀਆਂ। ਤੇ ਪਰ ਇਹ ਬਾਰ ਇਹੀ ਕਹਿੰਦਾ ਹੁੰਦਾ ਸੀ ਵੀ ਮੈਂ ਕਿਸੇ ਧਰਮ ਨੂੰ ਨਹੀਂ ਮੰਨਦਾ, ਨਾ ਹੀ ਮੇਰਾ ਕੋਈ ਉਹ ਆ, ਬਸ ਮੈਂ ਤਾਂ ਇਹੀ ਕਹਿੰਦਾ ਵੀ ਚਿੱਲ ਮਾਰੋ, ਇੰਜੋਏ ਕਰੋ, ਕੋਈ ਵਿਆਹ ਕਰਾਉਣ ਦੀ ਲੋੜ ਨਹੀਂ, ਬੰਧਨ 'ਚ ਬੰਧਨ ਦੀ ਲੋੜ ਨਹੀਂ, ਬਸ ਨੱਚੋ ਗਾਓ ਤੇ ਮੁਕਤੀ ਪਾਓ। ਆਪਣੇ ਆਪਣੇ ਸੀਗੇ, ਬਹੁਤ ਲੋਕ ਨਹੀਂ ਮੰਨਣਗੇ ਸ਼ਾਇਦ ਇਹਦੇ ਭਗਤ, ਬਟ ਜਦੋਂ ਆਪਾਂ ਨੂੰ ਕਿਸੇ ਬਾਰੇ ਬੋਲਣਾ ਪੈਣਾ ਤਾਂ ਆਪਾਂ ਨੂੰ ਹੋਰ ਪੱਖ ਨਾਲ ਵੀ ਸੋਚਣਾ ਪੈਣਾ। ਇਹ Osho Osho ਦੀ ਆਪਾਂ ਜੇ ਗੱਲ ਕਰੀਏ ਤਾਂ Osho ਤੋਂ ਅਮਰੀਕਾ ਡਰਦਾ ਸੀਗਾ। ਇਹਦੀ ਇੰਟਰਵਿਊ ਜਾ ਕੇ ਦੇਖਿਓ, ਵੀ ਬੰਦੇ ਦਾ ਜਿੱਦਾਂ ਕਹਿ ਨਹੀਂ ਸਕਦੇ ਵੀ ਹਾਜ਼ਰ ਜਵਾਬੀ ਬਹੁਤ ਹੋਣਾ, ਇਹ ਉੱਦਾਂ ਦਾ ਬੰਦਾ ਸੀ। ਇੰਟਰਵਿਊ ਨੂੰ ਕੋਈ ਜਵਾਬ ਨਹੀਂ ਆਉਂਦਾ ਸੀ, ਹਾਜ਼ਰ ਜਵਾਬੀ ਐ। ਇਹਦੀਆਂ ਇੰਟਰਵਿਊ ਸੁਣ ਕੇ ਦੇਖਿਓ। Osho ਬਾਰੇ ਕਹਿਣ ਨੂੰ ਤਾਂ ਬਹੁਤ ਕੁਛ ਆ, ਬਹੁਤ ਕੁਛ ਆ। ਮੈਂ ਕਹਿੰਦਾ ਦੋ ਘੰਟਿਆਂ ਦੀ ਵੀਡੀਓ ਬਣ ਸਕਦੀ ਹੈ, ਬਟ ਓਨੈਸਟਲੀ ਅਮਰੀਕਾ ਨੂੰ ਇੱਕ ਟਾਈਮ ਤੇ ਵਕਤ ਪਾਉਣ ਵਾਲਾ ਬੰਦਾ ਸੀਗਾ ਇਹ। ਅੱਜ ਵੀ ਇਸ ਦਾ ਜਿਹੜਾ ਉੱਥੇ ਵਸਾਇਆ ਸੀਗਾ ਲਾਇਬ੍ਰੇਰੀਆਂ, ਘਰ-ਬਾਰ, ਅੱਜ ਵੀ ਚਲੋ ਸੜਕਾਂ ਤੋਂ ਉਵੇਂ ਪਈਆਂ ਹੋਣਗੀਆਂ ਚੀਜ਼ਾਂ ਬਹੁਤੀਆਂ, ਏਅਰਪੋਰਟ ਬਣਾ ਲੈਣਾ ਆਪਦੇ, ਜੈਟ ਪ੍ਰਾਈਵੇਟ, ਹੋਰ ਕੀ ਕੁਛ। ਸ਼ੀਲਾ ਉੱਥੋਂ ਭੱਜ ਕੇ ਯੂਰਪ ਚਲੀ ਗਈ ਸੀ, ਯੂਰਪ ਤੋਂ ਉਹ ਫੜ ਲਈ ਗਈ ਸੀ। ਉਹ ਤੋਂ ਇੰਟਰਵਿਊ ਅੱਜ ਵੀ ਪਈਆਂ ਨੇ, ਪਰ ਕਿਤੇ ਨਾ ਕਿਤੇ ਉਸ ਜਨਾਨੀ ਨੇ ਹੀ ਸਾਰਾ ਕੁਝ ਖਤਮ ਕੀਤਾ, ਕਿਉਂਕਿ Osho ਮੌਨ ਦੇ ਵਿੱਚ ਸੀ, ਮੌਨ ਦੇ ਵਿੱਚ ਹੀ ਬਹੁਤ ਕੁਛ ਉਹਨੇ ਕੀਤਾ। Osho ਬਾਰੇ ਬਹੁਤ ਲੋਕਾਂ ਨੇ ਸਵਾਲ ਪੁੱਛੇ ਸੀ ਜੀ, ਆਹ ਸੀ Osho। Osho ਦਾ ਤੁਸੀਂ ਪੜ੍ਹ ਕੇ ਦੇਖਿਓ, ਮਹਾਤਮਾ ਬੁੱਧ ਬਾਰੇ ਬਹੁਤ ਸੋਹਣਾ ਡਿਸਕ੍ਰਾਈਬ ਕੀਤਾ, ਵੱਖ-ਵੱਖ ਧਰਮਾਂ ਬਾਰੇ ਬਹੁਤ ਸੋਹਣੇ ਪ੍ਰਵਚਨ ਨੇ। ਕਿਸੇ ਬਾਰੇ ਮੈਂ ਨਹੀਂ ਦੇਖਿਆ ਵੀ ਕਿਤੇ ਇਹਨਾਂ ਨੇ ਗੁਰੂ ਨਾਨਕ ਨੂੰ ਨਿੰਦਿਆ ਹੋਵੇ ਜਾਂ ਕਿਸੇ ਧਰਮ ਨੂੰ ਨਿੰਦਿਆ ਹੋਵੇ, ਨਹੀਂ, ਇਹਨਾਂ ਨੇ ਬਹੁਤ ਸੋਹਣਾ ਡਿਸਕ੍ਰਾਈਬ ਕੀਤਾ। ਜਪਜੀ ਸਾਹਿਬ ਬਾਰੇ ਬਹੁਤ ਸੋਹਣੇ ਇਹਨਾਂ ਦੀਆਂ ਗੱਲਾਂ ਤੇ ਵੱਖ-ਵੱਖ ਧਰਮਾਂ ਬਾਰੇ। ਮਿਲਦੇ ਹਾਂ ਹੁਣ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। Osho ਦਾ ਕਤਲ ਹੋਇਆ ਜਾਂ ਉਹਦੀ ਮੌਤ ਕਿਸੇ ਨੇ ਕਰਵਾਈ, ਇਹ ਅੱਜ ਤੱਕ ਵੀ ਗੁੱਥੀ ਸਾਹਮਣੇ ਨਹੀਂ ਆਈ। ਤੇ ਵਿਵਾਦਾਂ ਦੇ ਵਿੱਚ ਉਦੋਂ ਆਈ ਸੀ ਜਦੋਂ ਡਾਕਟਰ ਨੇ ਬਾਅਦ ਚ, ਡਾਕਟਰ ਕਹਿੰਦਾ ਮੈਨੂੰ ਧੱਕੇ ਨਾਲ ਲਿਖਾਇਆ ਗਿਆ ਜਲਦੀ ਜਲਦੀ ਵੀ ਹਾਰਟ ਅਟੈਕ ਲਿਖ ਦੇ ਤਾਂ ਕਿ ਪੋਸਟਮਾਰਟਮ ਨਾ ਹੋਵੇ। ਕਹਿੰਦਾ ਅਸਲ ਦੇ ਵਿੱਚ Osho ਉਦੋਂ ਜਿਉਂਦਾ ਸੀ ਜਦੋਂ ਮੈਨੂੰ ਡੇਰੇ 'ਚ ਬੁਲਾਇਆ ਗਿਆ, ਉਹ ਤੋਂ ਬਾਅਦ ਤਿੰਨ ਘੰਟੇ ਮੈਨੂੰ ਅੰਦਰ ਨਾ ਆਉਣ ਦਿੱਤਾ ਗਿਆ। ਉਹ ਕਹਿੰਦੇ ਸਰੀਰ ਤਿਆਗ ਰਿਹਾ, ਪਰ Osho ਕਦੇ ਵੀ ਕੱਪੜੇ 'ਤੇ ਕੋਈ ਚੀਜ਼ ਨਹੀਂ ਪੈਣ ਦਾ ਸੀ। ਉਹਦੇ ਮੂੰਹ 'ਤੇ ਵੀ ਉਲਟੀ ਸੀਗੀ, ਉਹਦੇ ਕੱਪੜਿਆਂ 'ਤੇ ਵੀ ਉਲਟੀ ਲੱਗੀ ਹੋਈ ਸੀ। ਸ਼ਾਇਦ ਉਹਨੂੰ ਮੱਠਾ ਜਿਹਾ ਜਾਂ ਕੁਛ ਹੋਰ ਖਵਾਇਆ ਗਿਆ ਜਾਂ ਟੀਕਾ ਲਾਇਆ ਗਿਆ, ਕੁਛ ਨਹੀਂ ਪਤਾ। ਸੋ ਇਹ ਸੀਗਾ Osho। ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਮਾਫ ਕਰਿਓ, ਕੋਈ ਗਲਤੀ ਹੋ ਗਈ ਹੋਵੇ, ਕਿਸੇ ਦਾ ਭਾਵਨਾ ਭੜਕੀ ਹੋਵੇ ਉਹਦੇ ਲਈ ਮਾਫ ਕਰਿਓ, ਬਟ ਬੰਦਾ ਆਮ ਬੰਦਾ ਨਹੀਂ ਸੀਗਾ ਬੱਬੇ, ਇਹ ਕੋਈ ਨੈਕਸਟ ਲੈਵਲ ਸੀ। ਤੇ ਚਲੋ ਜੀ ਮਿਲਦੇ ਹਾਂ, ਇੰਟਰਵਿਊ ਸੁਣ ਕੇ ਦੇਖਿਓ ਇਹਦੀਆਂ, ਠੀਕ ਆ। ਅੱਖ ਨਹੀਂ ਝਪਕਦਾ ਸੀ, ਅੱਖਾਂ ਹੀ ਰੱਖਦਾ ਸੀ ਜਮਾਂ। ਤੇ ਚਲੋ ਜੀ ਮਿਲਦੇ ਹਾਂ। ਬੰਦੇ ਕੋਲੇ ਕੁਛ ਹੈਗਾ ਸੀ ਅਲੱਗ ਜਿਹਦੇ ਨਾਲ ਬੰਦਾ ਸਮੋਧ ਕਰਨਾ, ਗੱਲ 'ਚ ਕਨਵਰਟ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਬਹੁਤ ਬਹੁਤ ਪਿਆਰ ਬਾਈ। ਤੇ ਇੱਕ ਸਰ ਲਾਸਟ ਬੇਨਤੀ ਕਰਨਾ ਚਾਹੁੰਦਾ ਬਾਈ, ਤੇ ਵੀ ਮੈਨੂੰ ਤੁਸੀਂ ਘਰੇਲੂ ਝਗੜੇ ਬਹੁਤ ਭੇਜਦੇ ਆ ਆਪਦੇ, ਵੀ ਭਾਈ ਮੇਰੇ ਭਰਾ ਤੋਂ ਆਹ ਹੋ ਗਿਆ, ਉਹਦੀ ਘਰ ਵਾਲੀ ਐਂ ਹੋ ਗਈ, ਸਾਨੂੰ ਇਨਸਾਫ ਦਿਵਾਓ। ਮੈਂ ਉਹਨਾਂ ਲੋਕਾਂ ਦੀਆਂ ਸਟੋਰੀਆਂ ਪਾਉਣਾ ਜਿਹੜੇ ਕਿ ਹੁਣ ਤੱਕ ਹੋ ਗਿਆ ਡਾਕੂਮੈਂਟਡ, ਕੋਈ ਨਿਊਜ਼ ਆਈ ਹੋਈ ਆ ਜਾਂ ਅਖਬਾਰ ਦੇ ਵਿੱਚ, ਹੋਰ ਨਹੀਂ ਮੈਂ ਕਿਸੇ ਦੀ ਪਾਈ। ਤੇ ਤੁਸੀਂ ਪਰਸਨਲ ਆਪਦੇ ਘਰੇਲੂ ਝਗੜੇ ਨਾ ਮੇਰੇ ਕੋਲ ਲੈ ਕੇ ਆਇਆ ਕਰੋ, ਨਾ ਹੀ ਮੈਂ ਪਾਉਣੇ ਨੇ। ਬੇਨਤੀ ਆਹੀ ਪ੍ਰਵਾਨ ਕਰਿਓ। ਚਲੋ ਜੀ ਠੀਕ ਆ ਮਹਾਰਾਜ।